ਬੀਤੀ ਸ਼ਾਮ Ludhiana ਦੇ Dugri ਪੁਲ ਨਜ਼ਦੀਕੀ ਇੱਕ ਦਰਦਨਾਕ ਹਾਦਸਾ ਵਾਪਰਦਾ ਹੈ। ਨੌਜਵਾਨਾਂ ਦੀ ਮੌਤ ਹੋਈ ਹੈ। ਤਸਵੀਰਾਂ ਤੁਹਾਡੇ ਨਾਲ Dugri ਰੋਡ ਦੀਆਂ ਸਾਂਝੀਆਂ ਕਰ ਰਹੇ ਹਾਂ। ਜੀ ਹਾਂ, ਉਸ ਵੇਲੇ ਵੱਡਾ ਸੜਕੀ ਹਾਦਸਾ ਵਾਪਰਦਾ ਹੈ ਜਦੋਂ ਦੋ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਨੂੰ ਤੇਜ਼ ਰਫ਼ਤਾਰ ਟਰੱਕ ਕੁਚਲ ਦਿੰਦਾ ਹੈ, ਜਿਸ ਕਰਕੇ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਪੁੱਜਿਆ, ਲਾਸ਼ ਨੂੰ ਚੁੱਕ ਕੇ Ludhiana ਦੇ ਸਿਵਲ ਹਸਪਤਾਲ ਮੋਰਚਰੀ 'ਚ ਭੇਜਿਆ ਗਿਆ। ਦੱਸਦੇ ਕਿ ਲੋਕਾਂ ਦੇ ਦੱਸਣ ਮੁਤਾਬਕ ਟਰੱਕ ਚਾਲਕ ਬਹੁਤ ਤੇਜ਼ ਸੀ, ਉਸਨੇ ਮੋਟਰਸਾਈਕਲ ਨੂੰ ਟੱਕਰ ਮਾਰੀ ਅਤੇ ਉਹਨਾਂ ਦੇ ਉੱਪਰੋਂ ਟਰੱਕ ਲੰਘ ਗਿਆ ਅਤੇ ਉਹ ਭੱਜ ਜਾਂਦਾ ਹੈ। ਮੌਕੇ ਤੇ ਪੁੱਜੀ Dugri ਪੁਲਿਸ ਸਟੇਸ਼ਨ ਦੇ ਅਧਿਕਾਰੀਆਂ ਨੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ, ਮੁੱਢਲੀ ਜਾਣਕਾਰੀ ਸਾਨੂੰ ਪਤਾ ਲੱਗ ਗਈ ਹੈ, ਟਰੱਕ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਟਰੱਕ ਚਾਲਕ ਨੂੰ ਹੁਣ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Ludhiana ਦੇ Dugri ਰੋਡ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਕੇ ਟਰੱਕ ਕਿਸ ਕਦਰ ਫਰਾਰ ਹੋ ਗਿਆ, ਦੋ ਦੀ ਮੌਤ ਹੋਈ ਹੈ। ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਦਰਦਨਾਕ ਹਾਦਸਾ ਵਾਪਰਦਾ ਹੈ।
ਕੀ ਨਾਮ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਭਾਜੀ, ਕੀ ਲੱਗਦਾ ਕਿ ਜਦ ਲਗਾਤਾਰ ਇੱਧਰ ਹਾਦਸੇ ਹੁੰਦੇ ਨੇ ਫਲਾਈਓਵਰ ਦੇ ਉੱਪਰ, Dugri ਫਲਾਈਓਵਰ ਦੇ ਉੱਪਰ, ਕੀ ਕਹਿਣਾ ਚਾਹੁੰਦੇ ਹੋ?
ਇੱਥੇ ਲਗਾਤਾਰ ਬਹੁਤ ਟ੍ਰੈਫਿਕ ਬਹੁਤ ਅ, ਜਾਮ ਰਹਿੰਦੀ ਹੈ ਜੀ ਤੇ ਗੱਡੀਆਂ ਬਹੁਤ ਤੇਜ਼ ਵੀ ਆਉਂਦੀਆਂ ਕਈ ਵਾਰੀ, ਕਈ ਵਾਰੀ ਤਾਂ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਬਹੁਤ ਹਾਦਸੇ ਹੋ ਚੁੱਕੇ ਨੇ।
ਹੂੰ ਹੂੰ
ਆ ਹੁਣ ਜਿਹੜਾ ਹੁਣ ਹਾਦਸਾ ਹੋਇਆ, ਤੁਸੀਂ ਦੇਖ ਲਓ ਕੀ ਹੈ।
ਹੂੰ।
ਇੱਕ ਬੰਦੇ ਦਾ ਸਿਰ ਹੀ ਲਹਿ ਗਿਆ, ਇੱਕ ਬੰਦਾ ਵੈਸੇ ਦੋ ਡੈੱਡ ਹੋ ਗਏ ਨੇ।
ਹੂੰ ਹੂੰ
ਇਹਦੇ 'ਚ ਪ੍ਰਸ਼ਾਸਨ ਕੀ ਕਰੇ ਹੁਣ? ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਇਹਦੇ।
ਹੂੰ ਕੀ ਲੱਗਦਾ ਇੱਥੇ ਲਗਾਤਾਰ ਇੱਧਰ ਹਾਦਸੇ ਹੁੰਦੇ ਨੇ ਫਲਾਈਓਵਰ ਦੇ ਉੱਪਰ?
ਮੈਂ ਕਹਿੰਦਾ ਲਗਾਤਾਰ ਹੀ ਹੋ ਰਿਹਾ।
ਅੱਛਾ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੀ ਉਹਨੂੰ ਇਸ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਜੀ, ਇਸ ਚੀਜ਼ ਦੀ ਸਮੱਸਿਆ ਦਾ ਹੱਲ ਕਰਨਾ ਚਾਹੀਦਾ।
ਹੂੰ ਠੀਕ। ਕਿਹੜਾ ਰੋਡ ਹੈ ਇਹ?
Dugri ਪੁਲ ਦੇ ਉੱਤੇ ਕੋਈ ਅਨਨੋਨ ਵਹੀਕਲ ਇਹਨਾਂ ਨੂੰ ਫੇਟ ਮਾਰ ਕੇ ਚਲ ਗਿਆ। ਠੀਕ ਹੈ, ਬਾਕੀ ਉਹਨਾਂ ਦੇ ਸਾਰੇ ਤਲਾਸ਼ ਕਰਦੇ ਆ, ਇਹਨਾਂ ਦਾ ਪਤਾ ਕਰਾਂਗੇ ਕਿੱਥੋਂ ਦੇ ਰਹਿਣ ਵਾਲੇ ਨੇ। ਠੀਕ ਹੈ, ਜੋ ਵੀ ਬਣਦੀ ਕਾਰਵਾਈ ਕਰਾਂਗੇ।
ਸਰ, ਕੀ ਕਹਿ ਕਹਿ ਜਾ ਰਿਹਾ, ਕਹਿੰਦੇ ਟਰੱਕ ਨਾਲ ਅਹ,
ਟਰੱਕ ਨਾਲ ਕਿਸੇ ਨਾਮਲੂਮ ਟਰੱਕ ਕੋਲ ਟੱਕਰ ਮਾਰ ਕੇ ਚਲ ਗਿਆ, ਉਹਨੂੰ ਟਰੇਸ ਕਰਾਂਗੇ, ਫਿਰ ਇਹਨਾਂ ਬਾਰੇ ਪਤਾ ਕਰਾਂਗੇ ਕਿੱਥੋਂ।
ਕਿ- ਕਿੰਨੇ ਕਿੰਨੇ ਬੰਦੇ ਮਰੇ ਆ?
ਦੋ।
ਕਿ ਕਾਹਤੇ ਸਵਾਰ ਸੀਗੇ?
ਦੋ ਇਹ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਨੂੰ ਕਬਜ਼ੇ ਲੈ ਲੈਣਾ ਤੇ ਇਹਦਾ ਅੱਗੇ ਜੋ ਵੀ ਫਰਦਰ ਕਾਰਵਾਈ ਕਰਾਂਗੇ।
ਅੱਛਾ ਸਰ, ਕਿਹੜਾ ਏਰੀਆ ਕਿਹੜਾ ਹੈ, ਕਿੱਥੇ ਦਾ?
ਇਹ Dugri ਥਾਣੇ ਦਾ ਏਰੀਆ, ਫਲਾਈਓਵਰ Dugri।
ਨਹੀਂ, ਫਲਾਈਓਵਰ ਦਾ।